ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਪੈਂਦਾ ਜੀ ਮੋਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਜ਼ਰੂਰ ਆ ਕਿ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਹਰ ਵੀਡੀਓ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਨਾਲ ਦੀ ਨਾਲ ਹੀ ਮਿਲਦਾ ਰਹੇ, ਤੇ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਸੈੱਟ ਕਰ ਲਓ ਕਿ ਸਾਰਿਆਂ ਨਾਲੋਂ ਪਹਿਲਾਂ ਮੈਸੇਜ ਤੁਹਾਡੇ ਕੋਲੇ ਪਹੁੰਚੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਆ ਜੀ। ਤਸੱਲੀ ਪਰਖ ਤੁਸੀਂ ਆਪਦੀ ਕੋਲ ਆ ਕੇ ਕਰਨੀ ਆਗੀ। ਬਾਈ ਕੋਲ ਦੋ ਨਗ ਆ ਗਏ, ਦੋਨੇ ਸੂਏ ਸਵਾਏ ਆਗੇ ਤੇ ਫੁੱਲ ਚੰਗੀਆਂ ਬੜਾ ਨਿੱਗਰ ਨੁੱਗਰ। ਬਾਕੀ ਜਾਣਕਾਰੀ ਬਰਾੜ ਸਾਹਿਬ ਤੋਂ ਲੈ ਲੈਂਦੇ ਆ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦੇ ਸਰ, ਜਾਣਦੇ ਤਾਂ ਹੈਗੇ ਆ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਕਿਵੇਂ ਕੀ ਜਾਂਦਾ ਮਾਲ?
ਮਾਲ ਵਿਕੀ ਜਾਂਦਾ, ਕੋਈ ਸ਼ੱਕ ਨਹੀਂ, ਕੋਈ ਝੂਠ ਨਹੀਂ।
ਠੀਕ ਹੈ ਜੀ।
ਮਾਲ ਬਹੁਤ ਮਤਲਬ ਕਿ ਸੱਜੇ ਢੰਗ ਨਾਲ ਵਿਕੀ ਜਾਂਦਾ।
ਠੀਕ ਹੈ, ਚਲੋ ਚਵਾ ਚਵਾ ਦੇਈ ਜਾਂਦੇ ਲੋਕਾਂ ਨੂੰ।
ਚਵਾ ਚਵਾ ਦਈ ਜਾਂਦੇ ਆ।
ਕੱਲ੍ਹ ਜਾ ਕੇ ਚੋਈ ਜਾਂਦੇ ਬੈਠ ਲੈ ਕੇ ਚੋ ਕੇ ਕੱਲ੍ਹ ਹੱਥ ਨੇ।
ਜਿਹੜੀ ਗੱਲ ਆ ਜਿੰਨੀ ਆਪਾਂ, ਹਾਂ ਬਾਈ ਜੀ, ਉਹ ਲੈ ਕੇ ਚੋ ਕੇ ਦੋ ਕੱਲ੍ਹ ਵਿਕੀਆਂ, ਇੱਕ ਤਾਂ ਦੋ ਤੋਂ ਪਹਿਲਾਂ ਵਿਕੀਆਂ, ਇੱਕ ਜਰਸੀ ਕਾਲੀ ਵਿਕੀ ਹੈ।
ਹਾਂ, ਉਹ ਜਰਸੀ ਵੀ
15 ਕਿਲੋ ਕਿਹਾ ਸੀ, 17 18 ਕਿਲੋ ਚਵਾ ਕੇ ਦਿੱਤਾ।
ਆਓ ਵੀਡੀਓ ਪਾਈ ਸੀ। ਹਾਂ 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 ਹਾਂ,
ਉਹਨਾਂ ਬੰਦੇ ਦਾ ਆਪਣਾ ਐਡਰੈਸ ਵਾਲਾ ਵੀਡੀਓ ਪਾਈ ਹੈ। ਨੰਬਰ ਦੂਜਾ ਬਾਈ, ਤਾਂ ਹੀ ਮਤਲਬ ਕਿ ਸਕਰੀਨ ਤੇ ਬੋਲਣ ਦਾ ਫਾਇਦਾ ਜੇ ਸੱਚ ਬੋਲਾਂਗੇ, ਝੂਠ ਤਾਂ ਸਾਰੀ ਦੁਨੀਆ ਮਰੀ ਜਾਂਦੀ ਹੈ ਬਾਈ ਜੀ।
ਸਹੀ ਗੱਲ ਆ ਬਾਈ। ਹੁਣ ਕਿੱਥੇ 15 ਤੇ ਨਿਕਲਿਆ 18 ਭੈਣ ਦਾ ਫਰਕ ਕਿੰਨਾ ਪੈਂਦਾ ਬਾਈ, ਅਗਲਾ ਖੁਸ਼ ਹੋ ਕੇ ਗਿਆ।
ਉਹੀ ਤਾਂ ਗੱਲ ਆ, ਹੁਣ ਥੱਲੇ ਗਿਆ ਖੁਸ਼ ਹੋ ਕੇ ਗਿਆ ਨਾ, 20 ਕੋਲੇ ਗੱਲ ਕਰੂ।
ਹਾਂ
ਜੇ ਮੰਨ ਲਓ ਮੇਰਾ 1000 ਕੰਮ ਕੀਤਾ, ਇੱਕ ਕੰਮ ਮੈਂ ਗਲਤ ਕਰਦਾ ਸਕਰੀਨ ਤੇ, ਸਾਰੇ ਦੇ ਮਿੱਟੀ ਪੈ ਜਾਣੀ ਹੈ।
ਹਾਂਜੀ ਹਾਂਜੀ ਹਾਂਜੀ, ਚਲੋ ਬਾਈ ਹੁਣ ਸਹੀ ਗੱਲ ਆ ਜੀ।
ਮੈਂ ਗਲਤ ਕੰਮ ਕਦੋਂ ਕਰੂੰਗਾ? ਜਾਣ ਬੁੱਝ ਕੇ ਦਾ ਭਲਾ ਹੋ ਜੇ, ਪਰ ਊਂ ਨਹੀਂ ਮੈਂ ਕਰੂੰਗਾ ਵੀ ਮੈਂ ਕੰਮ ਗਲਤ ਕਰਦਾ।
ਗਾਂਹ ਹੋ ਕੇ ਗਲਤ ਪਸ਼ੂ ਦਾ ਕੀ ਕਹਿਣਾ, ਪਰ ਆਪਾਂ ਗਲਤ ਨਹੀਂ ਕਰਨਾ।
ਇਹਦੇ ਥੱਲੇ ਭਾਈ ਸਾਹਿਬ 11 ਲੀਟਰ ਦੁੱਧ ਹੈ।
ਠੀਕ ਆ ਬਾਈ,
ਠੀਕ ਹੈ ਜੀ, ਸੀਲ ਠੰਡੀ, ਅੰਤ ਕੋਈ ਨਹੀਂ, ਤੇ 10 ਕਿਲੋ ਚਵਾ ਕੇ ਦਊਂਗਾ ਠੰਡਾ ਦੁੱਧ।
ਠੀਕ ਆ ਜੀ।
ਬਾਈਆਂ ਨੂੰ ਵੀ ਕਿਹਾ ਸੀ, ਉਹ ਜਿੱਦਾਂ ਜਲਸਿਆਂ ਨੂੰ ਦੁੱਧ ਬਾਲਟੀਆਂ ਠਾਰ ਕੇ ਝੱਗ ਜਦੋਂ ਖਤਮ ਹੋ ਗਈ, ਨਰੋਲ ਦੁੱਧ ਲੀਟਰ ਜਾਵੇ ਉਦੋਂ ਮਿਣ ਕੇ ਦਊਂਗਾ।
ਹਾਂ ਹਾਂਜੀ, ਠੀਕ ਆ ਬਾਈ, ਠੀਕ ਆ,
ਠੀਕ ਹੈ ਜੀ, ਜਿਹਦਾ ਮੁੱਲ 35,000 ਰੁਪਈਆ, ਮਤਲਬ ਕਿ ਠੰਡੀ ਸੀਲ ਪੂਰੀ ਹੈ ਤੇ 10 11 ਕਿਲੋ ਦੁੱਧ ਆ, 10 ਕਿਲੋ ਲਿਖ ਕੇ ਦਊਂਗਾ ਚਵਾ ਕੇ।
ਠੀਕ ਆ ਜੀ। ਸੂਆ
ਸੂਆ ਪਹਿਲਾ, ਹਾਂ, ਮੂੰਹ ਦੰਦਾਂ ਦੇ ਵਿੱਚ ਹੈ ਇਹ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਤੁਸੀਂ ਵੇਖ ਲਓ ਬਾਈ ਦੀ ਗੱਲ। ਬਾਈ ਕਹਿੰਦਾ ਵੀ ਆਪਾਂ ਤੁਸੀਂ ਤਾਂ ਘੱਟ ਨਿਕਲਦਾ ਵੱਧ ਆ। ਪਹਿਲਣ ਵੈੜ, ਹਵਾਨਾ ਬਹੁਤ ਸੋਹਣਾ, ਫਿਟਿੰਗ ਵਾਲਾ ਹਵਾਨਾ ਵਾ। ਹਜੇ ਤਾਂ ਦੋਸਤੋ ਚੋਈ ਹੋਈ ਆ ਇਹ। 9:33 ਹੋਏ ਆਗੇ। 6 ਵਜੇ ਸ਼ਾਮ ਨੂੰ ਚੋਲੇ ਤੇ 6 ਵਜੇ ਚੋਲੇ ਸ਼ਾਮ ਨੂੰ। HF ਵੈੜ ਵਰਗਾ ਹਵਾਨਾ ਦੇਖੋ, ਫਿਟਿੰਗ ਵਾਲਾ ਹਵਾਨਾ ਵਾ। ਹਜੇ ਬੱਚਾ ਬਾਈ ਕਹਿੰਦਾ ਦੰਦਾਂ ਦੇ ਵਿੱਚ ਆ, ਪਹਿਲਾ ਸੂਆ। ਹਾਂ, ਤੇ ਵੇਖ ਸਕਦੇ ਹੱਥ ਦੀ ਚੁਆਈ ਵਾਲਾ ਸੋਹਣਾ ਮੁੱਠੀ ਵਾਲਾ ਥਣ। ਹਜੇ ਤਾਂ ਨਾ ਗਰੋਥ ਕਰਨੀ ਆ, ਜਵਾਨ ਹੋ ਕੇ ਦੇਖ ਲਓ ਕਿੱਥੇ ਜਾਊਗੀ। ਹਵਾਨਾ ਬਾਹਲਾ ਸੋਹਣਾ ਬਰਾੜਾ ਇਹਦਾ।
ਆਣਾ ਬਾਈ ਆਉਣਾ।
ਹੱਥ ਦੀ ਚੁਆਈ ਵਾਲੇ ਥਣ ਕੇ ਦੇਖੋ, ਵਿੱਥੀ ਥਣਾਂ ਚੈੱਕ ਕਰੋ ਤੁਸੀਂ। ਇਹ ਪਹਿਲੇ ਸੂਏ ਤੁਹਾਨੂੰ ਥਣ ਤੇ ਵਿੱਥੀ ਕੱਢੀ ਆ, ਤੇ ਜਿਵੇਂ ਜਿਵੇਂ ਜਵਾਨ ਹੋਈ ਜਾਊਗੀ ਤੇ ਉਵੇਂ ਕਿਵੇਂ ਇਹ ਵਿੱਥੀ ਕੱਢੂਗੀ। ਬਹੁਤ ਸੋਹਣੇ ਥਣ ਆ ਕੇ ਤੁਸੀਂ ਵੇਖ ਸਕਦੇ, ਚਾਰ ਹੀ ਥਣ ਹਾਥੀ ਚਵਾਈ ਵਾਲੇ ਆ, ਵਜਨ ਵਜਨ ਬਹੁਤ ਹੈਗਾ, ਕਦ ਜ਼ਰੂਰ ਦਰਮਿਆਨਾ ਬੈਠਕਦਾਰ ਆ ਗਈ। ਬੁੜੀ ਚੋਲੇ ਬੰਦਾ ਚੋਲਵੇ, ਕੋਈ ਚੱਕਰ ਹੀ ਨਹੀਂ ਬਾਈ ਕਹਿੰਦਾ।
ਜਿਵੇਂ ਇੱਕ ਇਸ ਦੀ ਮਹਿ ਲੈਣ ਲੱਗਿਆ, ਦੁੱਧ ਸੰਘਣਾ 6.5 ਫੈਟ ਹੈ।
ਠੀਕ ਹੈ ਜੀ।
ਦੁੱਧ ਵੀ ਐ ਨਹੀਂ ਡਾਂ ਕਰਕੇ ਆਇਆ, ਮੱਝ ਵਰਗਾ ਵੀ ਦੁੱਧ ਪਤਲਾ ਪਤਲਾ ਹੁੰਦਾ, ਉਹ ਨਹੀਂ ਗੱਲ।
ਠੀਕ ਹੈ ਜੀ।
ਹਾਂ,
35,000 ਚੋਂ ਕੋਈ ਛੋਟ ਛੱਪਾ?
ਹੋਊਗੀ।
ਠੀਕ ਹੈ ਜੀ।
ਹਾਂਜੀ, ਆਹ ਆ ਗਈ ਨਗੀਨਾ।
ਆਹ ਬਲਾ ਵੱਡੀ ਬਾਈ, ਇਹ ਕਿੱਥੋਂ ਲਿਆਂਦੀ ਐਡੀ ਇਹ?
ਇਹ ਫਾਰਮ ਚੋਂ ਆਈ ਹੈ।
ਠੀਕ ਆ ਬਾਈ।
28 ਲੀਟਰ ਦੀ ਗਾਰੰਟੀ ਲੈ ਯਾਰ, ਸਾਈ ਕਰ ਲੈ।
ਹਾਂਜੀ।
ਇਸ ਸਵਾ ਕੇ ਤੱਕ ਵੀ ਦੇਂਗੇ ਨਹੀਂ ਮਾਲਕ ਉਹਨਾਂ ਤੇ ਮਾਰਨਾ ਪੈਂਦਾ ਤੇ।
ਹੁਣ ਇਹ ਕਿਵੇਂ ਆ ਹੁਣ ਇਹ?
ਹੁਣ 6 ਤੋਂ ਉੱਤੇ ਆ ਗੱਭਣ ਇਹ, ਤੇ 12 ਲੀਟਰ ਦੁੱਧ ਹੈ।
ਠੀਕ ਆ ਬਾਈ। ਠੀਕ ਆ ਜੀ।
ਫਾਰਮ ਵਾਲੀ ਆ, 30 ਲੀਟਰ ਦੁੱਧ ਚੋਇਆ ਉਹਨੇ।
ਠੀਕ ਆ ਬਾਈ।
ਹੁਣ ਨਾਰਮਲ ਸੇਵਾ ਤੇ ਸਾਡੀ ਤੇ ਆਪਾਂ ਦਾਣਾ ਨਹੀਂ ਪਾਉਂਦੇ, 12 ਦੇਈ ਜਾਂਦੀ ਹੈ।
ਠੀਕ ਆ ਜੀ।
ਜੇ ਦਾਣਾ ਸ਼ੁਰੂ ਕਰਤਾ ਇਹ ਹੁਣੇ ਝਾੜੂ 18 17 ਤੇ, ਕਿਉਂਕਿ ਉਹ ਟਾਈਮ ਨੇੜੇ ਇਹਦਾ।
ਠੀਕ ਆ ਜੀ। ਠੀਕ ਆ, ਹਾਂ, 2-2.5 ਮਹੀਨੇ ਪਏ ਆ।
ਦੁੱਧ ਇੰਨੇ ਦੇਈਏ ਬਹੁਤ ਹੈ ਥੋੜੀ ਸੇਵਾ ਤੇ ਜਿਹੜੀ ਨਾਰਮਲ ਤੇ।
ਠੀਕ ਆ ਜੀ। ਤੇ ਗਾਂ ਬਾਈ ਵੱਡੀ ਪਤਾ ਤਾਂ ਬਹੁਤ ਦੇ ਜੂਗੀ।
ਵੱਡੀ 30 ਲੀਟਰ ਗਾਰੰਟੀ ਵਾਲੀ 30 ਲੀਟਰ।
ਠੀਕ ਆ ਜੀ, ਹੋਰ 2 ਮਹੀਨੇ। ਠੀਕ ਆ ਬਾਈ।
ਚੋ ਕੇ ਵਿਖਾ ਦੇਣਾ ਬਾਈ ਮੈਂ।
ਹਾਂ, ਠੀਕ ਆ ਜੀ। ਅਗਲਾ ਵੀ ਚੈੱਕ ਕਰਾ ਕੇ ਲੈ ਜਾਵੇ।
ਆਪਦੀ ਚੈੱਕ ਜਿਹੜਾ ਮਰਜ਼ੀ ਡਾਕਟਰ ਲਿਆਵੇ, ਕੋਈ ਪਰਵਾਹ ਨਹੀਂ।
ਠੀਕ ਆ। ਲਓ ਵੀ ਦੋਸਤੋ, ਵੱਡੀ ਵੱਡੀ ਤੁਸੀਂ ਪਹਿਲਾਂ ਹੀ ਵੇਖ ਦੱਸਦੇ ਨੂੰ ਬਾਈ ਨੇ ਫੁੱਲ ਵੱਡੀ ਆ, ਜਾਤ ਬਹੁਤ ਆ ਵੈੜ ਦੀ। ਕੱਦ ਕਾਠ ਚੈੱਕ ਕਰੋ ਤੁਸੀਂ ਬਾਈ ਦੀ ਹਿੱਕ ਤੋਂ ਤਾਂ ਨੂੰ ਲੰਘੂਗੀ ਇਹ। ਬਾਈ ਬਰਾਬਰ ਖੜਾ ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ ਗੀ। ਤੁਹਾਨੂੰ ਸਮਾਂ ਫੇਰ ਨੋਟ ਕਰਾ ਦਿਆਂ, 9:35 ਮਿੰਟ ਹੋਏ ਆ ਸ਼ਾਮ ਦੇ, ਚਾਹੀ ਸਾਰਾ ਦਿਨ ਹੀ ਪਿਆ। ਵੱਡੀ ਵੱਡੀ ਉਹਦੇ ਬਰਾੜ ਸਾਹਿਬ ਦੇ ਹਿੱਕ ਤੱਕ ਆਉਂਦੀ ਹੈਗੀ। ਲਿਆ ਬਰਾੜਾ ਮੋੜ ਲਿਆ। ਫੁੱਲ ਵੱਡੀ ਆ, ਠੰਡੀ ਸੀਲ ਆ, ਜਾਤ ਕੁਆਲਿਟੀ ਜਿਹੀ ਨਵਾ ਕੇ ਬੁਰਸ਼ ਮਾਰਿਆ ਹੁੰਦਾ, ਸ਼ੈਂਪੂ ਸ਼ੂ ਮਾਰਿਆ ਹੁੰਦਾ, ਪ੍ਰਿੰਟ ਚਮਕਣਾ ਸੀਗਾ।
1.5 0.75 1.5 ਲੱਖ ਦੀ ਬਈ ਤਿਆਰ ਹੋਈ।
ਹਾਂ ਬਾਈ, ਜ਼ਰੂਰ ਹੋਊਗੀ। ਵੇਖੋ ਤੁਸੀਂ ਖੜਨੀ ਖੁਣੀ ਦੇਖੋ, ਚੈੱਕ ਕਰੋ ਤੁਸੀਂ ਦੋਸਤੋ, ਵੇਖੋ ਕਿੱਡੀ ਵੈੜ ਆ ਗਈ, ਚਮਕ ਦਮਕ ਹੀ ਫੁੱਲ ਆ, ਇਹਨਾਂ ਨਵਾਈ ਨਹੀਂ ਬਾਈ ਦੇ ਉੱਤੇ, ਮਿੱਟੀ ਮੁੱਟੀ ਉਵੇਂ ਹੀ ਚਮਕੀ ਜਾਂਦੀ ਉੱਤੇ ਫੁੱਲ।
ਹਾਂ, ਤੇ 85% ਕ੍ਰੋਸ ਹੈ।
ਠੀਕ ਠੀਕ ਆ ਜੀ।
ਹਾਂ, ਪੀੜੀ ਡਾਹ ਕੇ ਚੋਣੀ ਹੈ ਨਿਆਰੇ ਨਾਲ।
ਠੀਕ ਆ ਬਾਈ।
ਉਹਦਾ ਜਿਹੜੀਆਂ ਮਾੜੀਆਂ ਮਾੜੀਆਂ ਛਿੱਟਾਂ ਹੀ ਆਉਂਦੀਆਂ ਥਣਾਂ ਤੇ, ਉਹਦਾ ਕੋਈ ਟੈਨਸ਼ਨ ਨਹੀਂ, ਨਾ ਕੋਈ ਦੁੱਧ ਰਿਕਾਰਡ ਨਾ ਕੋਈ ਹੋਰ।
ਠੀਕ ਆ ਬਾਈ। ਠੀਕ ਆ ਬਾਈ। ਦੋਸਤੋ, ਮਾੜੀਆਂ ਮਾੜੀਆਂ ਬਾਈ ਦਾ ਛੱਟਾਂ ਜੀਆਂ, ਇਹਦਾ ਕੋਈ ਚੱਕਰ ਨਹੀਂ, ਤੁਸੀਂ ਚੋ ਲਵੇ। ਵੱਡੀ ਵੱਡੀ ਤਾਂ ਤੁਸੀਂ ਅੰਤ ਹੀ ਕੋਈ ਨਹੀਂਗਾ, ਸਮਝ ਪਰ ਅੰਤ ਕੋਈ ਨਹੀਂ ਭਰਾ, ਸਾਂਭੀ ਬਹੁਤ ਆ।
ਸਾਂਭੀ ਬਹੁਤ ਆ ਬਾਈ।
ਹਾਂ, ਵਜਨ ਬਹੁਤ ਆ ਦੋਸਤੋ, ਗੱਬ ਵਾਲੀ ਆ, ਵੱਡੀ ਵੱਡੀ ਦਾ ਤਾਂ ਅੰਤ ਕੋਈ ਨਹੀਂਗਾ। ਰੇਲ ਗੱਡੀ ਦੇ ਡੱਬੇ ਜਿੱਡੀ ਵਹਿੜ ਆ ਗਈ, ਐਡੀਆਂ ਐਡੀਆਂ ਤੋਕੜਾਂ ਗੱਭਣਾਂ ਵਹਿੜਾਂ ਘੱਟ ਹੀ ਨਿਕਲਦੀਆਂ ਵਾ, ਤੇ ਇੱਥੇ ਛੋਟੀਆਂ ਛੋਟੀਆਂ ਵਹਿੜਾਂ ਹੁੰਦੀਆਂ, ਦੁੱਧ 12 15 ਲੱਖ ਦਾ 65 65 ਹਜ਼ਾਰ ਮੁੱਲ ਕਰਦਾ ਵਾ।
ਬਾਈ। ਮਸ਼ੀਨ ਤੋਂ ਚੋਲੇ ਤਾਂ ਵੀ ਹਿਲਦੀ ਨਹੀਂ, ਹੱਥੀਂ ਚੋਲੇ ਤਾਂ ਵੀ ਹਿਲਦੀ, ਗਰੰਟੀ ਹੈ।
ਠੀਕ ਆ ਜੀ। ਠੀਕ ਆ ਬਾਈ। ਕਿੰਨੇ ਦਿਨ ਦੀ ਬਰਾੜਾ ਫਿਰ ਇਹ?
ਤੇ ਧਾਰ ਨਹੀਂ ਮੋਟੀ ਗੁੱਠੇ ਨੂੰ ਜ਼ਿਆਦੇ ਬਾਈ, ਦੇ ਦੇਵਾਂਗੇ 62,000 ਰੁਪਏ ਦੀ, ਮਾਨਤਾਨ ਹੋ ਜਾਊਗਾ।
ਵਿੱਚੋਂ ਕੀ ਮਾਣ ਤਾਣ। ਲਓ ਜੀ ਦੋਸਤੋ, ਜਮਾ ਜਾਇਜ਼ ਮੁੱਲ।
6.5 ਦੀ ਗੱਭਣਾ, ਮੈਂ 6 ਦੀ ਗਿਆ ਮੈਂ, 6.5 ਦੀ ਮੈਂ ਚੈੱਕ ਕਰਾ ਕੇ ਲਿਆ, ਠੰਡਾ ਟੀਕਾ ਲਵਾ ਕੇ ਲਿਆ।
ਠੀਕ ਆ ਬਾਈ। ਠੀਕ ਆ ਜੀ। ਠੀਕ ਆ ਜੀ।
ਆਪਦੀ ਆਹ ਤਸੱਲੀ ਕਰ, ਦੁੱਧ ਦੀ ਦੁੱਧ ਮਿਲ ਲੇ, ਚੈੱਕ ਕਰਾ ਲੈ ਆਪਦਾ, ਜਿਵੇਂ ਉਹਨੂੰ ਸਕੂਨ ਮਿਲਦਾ, ਉਹਨੂੰ ਧਰਵਾਸਾ ਮਿਲਦਾ, ਉਹਨੂੰ ਯਕੀਨ ਮਿਲਦਾ, ਉਵੇਂ ਦਵਾ ਕੇ ਲੈ ਜੇ।
ਡਾਕਟਰ ਲੈ ਚੈੱਕ ਕਰਾ ਲੈ। ਠੀਕ ਆ ਜੀ। ਠੀਕ ਆ, ਦੋ ਟਾਈਮ ਦੋ ਟਾਈਮ ਚੋ ਕੇ ਲੈ ਜਾਵੇ।
ਮੇਰੀ ਚੈੱਕ ਕਰਾਈ ਆ, ਕਰਾ ਕਰਾ ਲੈ, ਦੋ ਟਾਈਮ ਕੀ ਚਾਰ ਟਾਈਮ ਚੋਲੇ, ਆਪਣਾ ਸੋਨਾ ਸੋਨਾ ਰਹਿਣਾ, ਮਿੱਟੀ ਮਿੱਟੀ ਰਹਿਣੀ, ਚਾਂਦੀ ਚਾਂਦੀ ਰਹਿਣੀ।
ਠੀਕ ਹੈ ਜੀ। ਆ ਬਾਕੀ ਨੇ ਤਾਂ ਚੋ ਕੇ ਜਾਂਦੀਆਂ ਬੜਾ, ਕੱਲ ਵੀਡੀਓ ਪਾ ਚੋ ਕੇ ਲਗੇ ਬਾਈ ਦੋ ਤਿੰਨ ਵੜਾ ਉਹ।
ਬਿਲਕੁਲ ਮੈਂ ਬੈਠਾ ਬਾਈ, 19 ਕਿਉਂ ਗਈ ਜੇ ਮੇਰੇ ਘਰੇ ਮੈਂ ਉਹਦੀ ਕਾਰ ਦਾ ਖਰਚਾ ਦੇਊਂਗਾ ਤੇਲ ਦਾ, ਕੋਈ ਥਣ ਚ ਨੁਕਸ ਨਹੀਂ ਕਾਣੀ ਹੋਈ, ਬਹਿੜ ਏਡੀ ਨਾ ਵਿਖਾਈਏ, ਜੇ ਵਿਖਾਈਏ ਹੋਰ ਦਈਏ ਹੋਰ ਕੋਈ ਛੱਤਰਾਂ ਦੇ ਹੱਕਦਾਰ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਸਹੀ ਚੀਜ਼ ਦੇਣੀ, ਜਿਹੜੀ ਵਿਖਾਈ ਉਹੀ ਦੇਣੀ, ਉਹੀ ਕਰਨੀ ਹੈ, ਉਹ ਕੰਮ ਨਹੀਂ ਕਰਨਾ।
ਠੀਕ ਹੈ ਜੀ, ਠੀਕ ਹੈ ਜੀ। ਆਓ ਦੱਸ ਠੀਕ ਹੈ ਜੀ।
ਬੱਚਾ ਕਿਸੇ ਦਾ ਗਾਂ ਕੋਈ ਫਲਾਨਾ ਤਲੇ ਇਹ ਕੰਮ ਨਹੀਂ ਕਰਨਾ।
ਆਓ ਯਾਰ ਕੱਲ।
ਅੰਟੂ ਪੰਟੂ ਅਸੀਂ ਦਾ ਕੰਮ ਇੱਕ ਨੰਬਰ ਕਰਨਾ, ਜਿੰਨਾ ਚਿਰ ਅਸੀਂ ਗੱਜਣਾ ਵੀਡੀਓ ਤੇ ਅਸੀਂ ਝੰਡਾ ਚ ਰਹਿਣਾ, ਝੰਡੇ ਝੂਲਦੇ ਤੇ ਨਹੀਂ ਬਈ ਕੰਮ ਛੱਡ ਦੇਣਾ।
ਹਾਂਜੀ ਹਾਂਜੀ, ਠੀਕ ਆ ਬਾਈ, ਸਹੀ ਗੱਲ ਆ ਬਾਈ। ਆਹ 18 ਕਿਲੋਮੀਟਰ ਬੱਚਾ ਲੈ ਪਾਲਾ ਖੱਜਲ ਕਹਿੰਦਾ ਅਗਲਾ ਯਾਰ।
ਆਪਾਂ ਤਾਂ ਵੈਸੇ ਹੀ ਯਾਰ ਪਾਪੀ ਆ, ਪੁੱਤ ਅਗਲਾ ਪੁੱਟੀ ਦਾ ਅਗਲਾ ਗਾਲਾਂ ਕੱਢੀ ਤੇ ਇੱਕ ਦੂਜੇ ਨੂੰ, ਤੇ ਆਪਾਂ ਜਾਣ ਬੁੱਝ ਕੇ ਕੰਮ ਕਰਕੇ ਤੇ ਫਿਰ ਆਪਾਂ ਨੂੰ ਢੋਈ ਕਿੱਥੇ ਮਿਲੂਗੀ?
ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ।
ਕੰਮ ਇੱਕ ਨੰਬਰ ਸਾਫ ਸੁਥਰਾ ਕਰਨਾ ਭਰਾਵੋ, ਕੋਲਾ ਥੋੜਾ ਚਿਰ ਕਰਕੇ ਬੜਾ ਚਿਰ ਕਰਕੇ।
ਠੀਕ ਹੈ ਜੀ। ਉਹ ਚੰਗਾ ਬਾਬਾ ਜੀ, ਸਾਹ ਵਿਕੀ ਨਾ, ਸਾਹ ਮਾਲ ਸਾਹ ਵਿਕੀ ਜਾਂਦਾ ਬਾਈ, ਰੋਜ਼ ਰੋਜ਼ ਦੋ ਤਿੰਨ ਵੇਚ ਲੇਗਾ, ਹੋਰ ਕੀ ਭਾਲਦਾ ਬੰਦਾ।
ਬਾਈ ਸਾਫ ਨੂੰ ਗਾਲ ਨਹੀਂ ਕੱਢਦਾ ਕੋਈ, ਅਗਲਾ ਪਤਾ ਨਹੀਂ ਪੈਸੇ ਕਿਵੇਂ ਕਰਦਾ ਕਿਵੇਂ ਨਹੀਂ ਕਰਦਾ, ਉਹਨਾਂ ਦੀ ਕਮਾਈ ਪੈਸਾ ਤੇਰਾ ਹੋਵੇ ਸਵਾਦ ਮੈਂ ਲਵਾਂ।
ਸਹੀ ਗੱਲ ਆ ਜੀ,
ਕਿੱਥੇ ਕਿੱਥੇ ਲਿਖਿਆ, ਕਿਹੜੀ ਕਿਤਾਬ 'ਚ ਲਿਖਿਆ?
ਸਹੀ ਗੱਲ ਆ ਜੀ।
ਇਹਦਾ ਪੈਸੇ ਤੇਰੀ ਕਮਾਈ ਤੈਨੂੰ ਚੰਗੀ ਲੱਗਣੀ ਆ ਤੇ ਮੇਰੀ ਮੈਨੂੰ ਕਰਨੀ ਆਪੋ ਆਪਣੀ, ਦੂਰ ਕੇ ਨੇੜੇ ਮਾਰੀ ਬਾਣੀ ਵਿੱਚ ਲਿਖਿਆ ਅੱਖਰ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਭਰਾਵੋ ਅਸੀਂ ਤੇ ਇਹਨੇ ਗਾਲਾਂ ਨਾ ਲਾਓ ਨਜਾਇਜ਼, ਗਾਲ ਲੈਣੀ ਬਹੁਤ ਔਖੀ ਹੈ।
ਠੀਕ ਹੈ ਜੀ। ਆਹੋ
ਜਿਹੜੇ ਅਗੇ ਫਲਾਨਿਆਂ ਸੀਗੇ ਨਾ ਉਹ ਬੰਦੇ ਹੋਰ ਹੁੰਦੇ ਆ, ਪਰ ਕਿਸੇ ਤੋਂ ਲਾਂਭਾ ਲੈਣਾ ਬਹੁਤ ਔਖਾ।
ਆ ਜੋ ਹਾਂ, ਠੀਕ ਹੈ ਜੀ, ਠੀਕ ਆ ਬਾਈ, ਠੀਕ ਆ।
ਜਿਹੜੀ ਗੱਲ ਕਹੀ ਹੈ ਸਕਰੀਨ ਤੋਂ ਗੱਲ ਨਾ ਹੋਵੇ, ਆਪਾਂ ਸਿਰ ਕਢਾ ਦਾਂਗੇ ਉਹਦਾ। ਹਾਂਜੀ
ਆਹੋ ਜਿਵੇਂ ਕੱਲ੍ਹ 18 ਕਿਲੋ ਕੱਢ ਬੱਚਾ ਲੈ, ਮੱਝ ਵਾਲਾ 65,000 ਮੰਗੀ ਜਾਂਦਾ।
ਬਾਈ ਜੀ, ਗੱਲ ਹੀ ਮੈਂ ਸੱਚੀ ਕਹਿਣੀ, ਮੈਂ ਝੂਠ ਤੇ ਅਮਲ ਕਰਨਾ ਹੀ ਨਹੀਂ, ਝੂਠ ਬੋਲਣਾ ਹੀ ਨਹੀਂ।
ਹਾਂਜੀ ਹਾਂਜੀ, ਸਹੀ ਗੱਲ ਆ। ਠੀਕ ਹੈ ਜੀ।
ਆਹ ਇੱਥੇ ਚਾਰ ਬੰਦੇ ਆ ਗੱਡੀ ਤੇ, ਆਹ ਉਹ ਚਵਾ ਵੀ ਦੁੱਧ ਬਣਾ, ਅੱਛਾ ਚੈੱਕ ਕਰਾ ਵੀ, ਉਹ ਗੱਲਾਂ ਤੇ ਨਾ ਸਹੀ ਨਿਕਲੀਆਂ ਤੇ ਮੈਂ ਗੋਲੀ ਦੇ ਹੱਕਦਾਰ ਹਾਂ।
ਅੱਛਾ, ਹਾਂ, ਸਹੀ ਗੱਲ ਆ ਜੀ।
ਹੈ ਬਾਈ ਦੱਸੋ, ਜਵਾਬ ਦਿਓ ਮੈਨੂੰ।
ਹਾਂਜੀ ਹਾਂਜੀ, ਸਹੀ ਗੱਲ ਆ ਜੀ,
ਗੱਲ ਕਰੀ ਉਨੀ ਜਿੰਨੀ ਬੋਲੇ ਨੀ, ਜੀਭ ਨੂੰ ਕੱਟ ਦਿਓ।
ਸਹੀ ਗੱਲ ਆ ਜੀ।
ਹਾਂਜੀ, ਧੰਨਵਾਦ ਦੀਆਂ ਗੱਲਾਂ ਕਹਿੰਦਾ ਹੋਇਆ।
ਠੀਕ ਆ ਬਾਈ। ਲਓ ਜੀ ਦੋਸਤੋ, ਬਾਈ ਦੀਆਂ ਗੱਲਾਂ ਖਰੀਆਂ। ਬਾਈ ਕਹਿੰਦਾ ਦੁੱਧ ਨਾ ਨਿਕਲੇ ਜਾਂ ਚੈੱਕ ਪਾਸ ਨਾ ਹੋਵੇ ਤਾਂ ਉਹਦਾ ਖਰਚਾ ਲੈ ਕੇ ਜਾਵੇ ਮੇਰੇ ਇੱਥੋਂ ਮੇਰੇ ਕੋਲੋਂ। ਹੱਥ ਦੀ ਚਵਾਈ ਵਾਲੇ ਸੋਹਣੇ ਥਣ ਆਗੇ ਤੇ ਵੇਖਦਾ ਚਾਰ ਹੀ ਥਣ ਆ ਗਈ, ਹੁਣ ਚੋਈਆਂ ਹੋਈਆਂ ਦੋਨੇ ਵਹਿੜਾਂ। ਮੁੱਲ 62,000 ਰੁਪਈਆ। ਵੱਡੀ ਬੁੱਢੇ ਤੁਹਾਨੂੰ ਪਤਾ ਅੰਤ ਹੀ ਕੋਈ ਨਹੀਂ ਇਹਦਾ, ਚਮਕ ਚੁਮਕ ਦਾ ਅੰਤ ਕੋਈ ਨਹੀਂ ਗਾ। ਕਾਹ ਵਹਿੜਾ ਪਹਿਲਣ, ਦੁੱਧ ਥੱਲੇ ਕੰਡੇ ਵਾਲਾ 11 ਕਿਲੋ ਪਏਗਾ, 10 ਮੰਨ ਕੇ ਜਿਹੜੇ ਮਰਜ਼ੀ ਲੈ ਜਾਵੇ, ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ।
ਬਾਕੀ ਹੋਰ ਗੱਲ ਹੈ ਨਾ ਕਿ ਨਿੱਕੀ ਜੀ, ਇਹ ਜਿਹੀਆਂ ਗਾਈਆਂ ਤਾਂ ਵੱਡੇ ਤਕੜੇ ਬੰਦਿਆਂ ਕੋਲੇ ਫਾਰਮਾਂ 'ਚ ਹੁੰਦੀਆਂ।
ਉਹ ਵਾਲੇ ਸਹੀ ਗੱਲ,
ਹੁਣ ਮੰਨ ਲਓ ਹੁਣ 27 ਲੀਟਰ ਨਲਕਾ ਤਾਂ ਹੈ ਨਹੀਂ, ਇਹ ਮੋਗਾ ਲੱਗਾ, ਇਹ ਜਿਹੜੀ ਵੇਟ 'ਚ ਜਾਨ ਆ ਗੋਬ ਵਾਲੀ ਵੱਡੀ ਵੇਟ ਉਹ ਦੇਊਗੀ।
ਹਾਂ ਸਹੀ ਗੱਲ ਆ ਜੀ,
ਅਸੀਂ ਨਹੀਂ ਮੰਨਦੇ ਉਹਦੀ, ਪਹਿਲਾਂ ਵਪਾਰ ਨਵੇਂ ਨਵੇਂ ਕਰਨ ਲੱਗੇ ਫੇਰ ਪਤਾ ਜਾਈਏ 30 30 35 35 ਦੇਣ ਦੀਆਂ ਗਾਈਆਂ।
ਸਹੀ ਗੱਲ ਆ ਜੀ।
ਇਹ ਹੁਣ ਗਾਂ ਵਹਿੜ ਆ, ਰੇਲ ਗੱਡੀ ਦੇ ਡੱਬੇ ਜਿੱਡੀ ਹੈ, ਇਹ ਨਾ ਦੁੱਧ ਹੋਰ ਦੇਊਗੀ ਕਿਹੜੀ?
ਠੀਕ ਹੈ ਜੀ।
ਇਹ ਹੁਣ ਫਾਰਮ 'ਚ ਖੜੀ ਹੁੰਦੀ, ਇਹਦੇ ਪੜੇ ਪੁੜੇ ਮੰਡੀ ਤੋਂ ਲਿਆ ਕੇ ਆਪਣੀ ਤੋਂ ਜਗਰਾਵਾਂ ਵਾਲੀ ਤੋਂ ਘੁੰਗਰੂ ਘੁੰਗਰੂ ਦੇ ਪਾਏ ਹੁੰਦੇ ਤੇ ਭੈਣ ਚੋਂ 90,000 ਮੁੱਲ ਕਰਨਾ ਸੀ ਤੇ ਭੱਜ ਕੇ ਲੈਣੀ ਤਕੜੇ ਬੰਦਿਆਂ ਨੇ।
ਹਾਂਜੀ, ਠੀਕ ਹੈ ਜੀ, ਸਹੀ ਗੱਲ, ਸਹੀ ਗੱਲ ਆ ਜੀ।
ਤੇ ਵਹਿੜ ਉਹੀ ਹੈ ਜਿਹੜੇ ਹੀਰੇ ਆ ਭਰਾਵੋ ਮੋਤੀ ਉਹ ਜਗਦੇ ਆ ਪਏ ਰੂੜੀਆਂ ਤੇ, ਚੀਜ਼ ਉਹੀ ਹੈ।
ਤਕੜੇ ਤਕੜੇ ਆ, ਸਹੀ ਗੱਲ, ਤਕੜੇ ਦੇ ਘਰੇ ਖੜੀ ਹੋ, ਸਹੀ ਗੱਲ ਆ ਬਾਈ। ਅਗਲਾ ਕਹਿੰਦਾ ਹਨਾ, ਹਾਂ ਹਾਂ ਹਾਂ, ਅਸੀਂ ਨਵਾਉਣੀ ਵੀ ਨਹੀਂ।
ਇੱਕ ਇੱਕ ਚਮਕਾ ਦੇਣੀ ਆ ਮਾਰਨਾ ਪਾਲਸ਼ਾ ਸੁਰਖੀ ਪਾਊਡਰ, ਆਈ ਦਾ ਆਈ ਸਾਡੇ ਦਾ ਐਂ ਜਾਣੇ ਆ। ਜਿਹੜਾ ਸੱਚ ਦਾ ਸੱਚ ਹੀ ਰਹਿਣਾ ਤੇ ਝੂਠ ਝੂਠ ਹੀ ਰਹਿਣਾ, ਤੇ ਸੱਚ ਸੱਚ ਹੀ ਰਹਿਣਾ।
ਠੀਕ ਆ, ਸਹੀ ਗੱਲ ਆ ਬਾਈ, ਸਹੀ ਗੱਲ ਆ।
ਸਾਡੇ ਕਹਿੰਦਾ ਬਾਈ ਐਂ ਜਾਣੀਆਂ ਰੱਬ ਮੰਨਿਆ ਲਵਾ ਦੀਆਂ ਨਹੀਂ ਖੜੀਆਂ।
ਆਹ ਵੇਖ ਲਓ ਤੇ ਕੱਦ ਦੋਸਤੋ ਚੈੱਕ ਕਰੋ, ਬਾਈ ਦੇ ਮੁੱਢ ਤੱਕ ਆਉਂਦੀ ਹੈ। ਠੀਕ ਆ, ਆਹ ਵੇਖ ਲਓ, ਦੇਖ ਲਓ ਤੁਸੀਂ ਕਿੱਦਾਂ ਕੱਦ ਆ ਬਾਈ ਦਾ, ਤੇ ਵੇਲਾ ਗਾਂ ਕਿੱਡੀ ਹੈਗੀ ਆ।
ਹਾਂ ਮੇਰੇ ਮੋਢੇ ਤੇ ਕਰਾਉਂਦੀ ਬਾਈ। ਹਾਂ ਹਾਂਜੀ,
ਬਾਈ ਦੀ ਗੱਲ ਜਮਾਂ ਖਰੀ ਬਾਈ ਦਾ, ਕਿਤੇ ਨਵਾ ਨੂੰ ਕਿ ਵੱਡੇ ਤਕੜੇ ਫਾਰਮ ਵਾਲੇ ਦੇ ਖੜੀ ਹੁੰਦੀ ਵਪਾਰੀ ਦੇ, ਉਹਨੇ ਕਹਿਣਾ ਬਾਈ 90,000 ਮੁੱਲ ਦਾ, ਪਰ ਬਾਈ ਕਹਿੰਦਾ 62,000 ਮੁੱਲ ਆਪਾਂ ਜਾਇਜ਼ ਲਈ ਜਾਇਜ਼ ਦੇ ਦੇਣੀ ਆਪਾਂ ਗਾਂ।
ਇਹ ਵੇਖੋ ਬਾਈ ਦੁੱਧ।
ਇਹ ਚ ਗੱਡੀ ਬੰਨ ਜਾਂ ਪੈਲੀ ਲਈ ਜਾਣੀ, ਬਾਈ ਕਹਿੰਦਾ ਆਪਾਂ ਆਈਆਂ ਹੀ ਦੇਈ ਜਾਂਦਾ। ਤੁਹਾਨੂੰ ਪਤਾ ਰੋਜ਼ ਦੋ ਤਿੰਨ ਪਸ਼ੂ ਵਿਕਦੇ ਆਗੇ। ਹਾਂਜੀ ਬਰਾੜ ਸਾਹਿਬ,
ਬਾਈ ਜੀ ਦੁੱਧ ਆਪ ਹੀ ਬਈਆਂ ਨੂੰ ਪਤਾ ਵੀ ਏਡੀ ਵੈੜ ਦੁੱਧ ਹੁਣ ਜਿਹੜੀ ਹੁਣ 12 ਦਈ ਜਾਂਦੀ ਆ ਨਾਰਮਲ ਸੇਵਾ ਤੇ।
ਹਾਂਜੀ।
ਹੁਣ ਤੁਰ ਦਿੰਦੇ ਲੈ ਹੁਣ ਕਰਦਾ 18 ਤੇ।
ਠੀਕ ਹੈ ਜੀ।
8 ਦਿਨਾਂ, 5-7 ਦਿਨਾਂ ਚ।
ਹਾਂਜੀ, ਪਰ ਕੀ ਫਾਇਦਾ?
ਨਹੀਂ ਬਾਈ, ਬੱਚੇ ਨੂੰ ਅਸਰ ਪਊਗਾ, ਗਾਂ ਦੁੱਧ ਬਹੁਤ ਦੇਊਗੀ।
ਹਾਂ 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 ਸਹੀ ਆ, ਵੇਚਣ ਤਾਂ ਵੀ ਬਾਈ ਚਾ ਸਾਂਭ ਕੇ ਮਹੀਨੇ ਦੋ ਵਾਲਾ ਵੇਚ ਲਵੇ।
ਨਾਰੇਦਾਰ ਵੱਛੀ ਦੇਗੀ, ਬਰੀਡ ਬਣ ਜੂਗੀ। ਇਹੋ ਜਿਹਾ ਪਸ਼ੂ ਰੱਖੋ ਚਾਹੀਦਾ ਰੱਖਣ ਦਾ।
ਹਾਂ।
ਜੇ ਕੱਲ ਨੂੰ ਤੁਸੀਂ ਵੇਚਣਾ ਵੀ, ਇਹ ਨਹੀਂ ਵੀ ਤੁਹਾਨੂੰ ਨਜ਼ਾਰੇ ਵਾਲਾ ਪੈਸੇ ਮੰਗ ਕੇ ਪਾਸੇ ਮੂੰਹ ਕਰ ਲਿਓ।
ਆਹੋ, ਉਹ ਡੂਢ ਮਹੀਨੇ ਚੋਲੇ, ਡੂਢ ਮਹੀਨੇ ਛੱਡ ਕੇ ਅਗਲਾ ਮੁੜ ਕੇ ਜੇ ਮਰਜ਼ੀ ਪੈਸੇ ਵੱਟ ਲਵੇ ਬਾਈ।
ਹਾਂਜੀ, ਤਾਂ ਬਾਈ ਜੀ ਧੰਨਵਾਦ।
ਹਾਂਜੀ ਹਾਂਜੀ। ਲਓ ਹਾਂਜੀ, ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਕਹਿੰਦਾ ਵੀ ਜਿਹਦੇ ਪਸੰਦ ਆਈ ਬਾਈ ਨਾਲ ਗੱਲਬਾਤ ਕਰਦਾ ਤੇ ਚਵਾ ਕੇ ਦੇਊਗਾ ਬਾਈ। ਜਿਹਦੇ ਪਸੰਦ ਆਈ ਬਾਈ, ਤੋਕੜ ਗੱਭਣ ਚੈੱਕ ਪਾਸ ਫੁੱਲ ਵੱਡੀ। ਧੰਨਵਾਦ ਜੀ।